ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਪੰਜਾਬੀ ਜੀਵਨ ਚੈਨਲ ਉੱਤੇ ਤਹਿ ਦਿਲੋਂ ਸਵਾਗਤ ਹੈ। ਮੈਂ ਹਾਂ ਜੀਵਨ ਜੋਤ ਕੌਰ। ਅੱਜ ਮੈਂ ਤੁਹਾਡੇ ਨਾਲ ਆਪਣੇ ਦਿਲ ਦੀਆਂ ਕੁਝ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦੀ ਹਾਂ। ਬਚਪਨ ਤੋਂ ਹੀ ਮੈਨੂੰ ਕਹਾਣੀਆਂ ਸੁਣਾਉਣ, ਲੋਕਾਂ ਨਾਲ ਆਪਣੀ ਸੋਚ ਸਾਂਝੀ ਕਰਨ ਤੇ ਨਵੀਆਂ-ਨਵੀਆਂ ਚੀਜ਼ਾਂ ਸਿੱਖਣ ਦਾ ਸ਼ੌਕ ਸੀ। ਸਮਾਂ ਬੀਤਦਾ ਗਿਆ ਤੇ ਮੈਨੂੰ YouTube ਦੇ ਬਾਰੇ ਪਤਾ ਲੱਗਿਆ। ਬਹੁਤ ਵਾਰੀ ਸੋਚਿਆ ਕਿ ਇੱਕ ਚੈਨਲ ਸ਼ੁਰੂ ਕਰਾਂ, ਪਰ ਇੱਕ ਗੱਲ ਸਦਾ ਰੋਕ ਲੈਂਦੀ ਸੀ, ਚਿਹਰਾ ਦਿਖਾਉਣਾ। ਮੈਂ ਵੀ ਸੋਚਦੀ ਸੀ ਕਿ ਜੇ ਚਿਹਰਾ ਨਹੀਂ ਦਿਖਾਇਆ ਤਾਂ ਲੋਕ ਮੰਨਣਗੇ ਜਾਂ ਨਹੀਂ, YouTube ਮੋਨੋ ਕਰੇਗਾ ਜਾਂ ਨਹੀਂ। ਪਰ ਫਿਰ ਮੈਂ ਆਪਣੇ ਪਰਿਵਾਰ ਨਾਲ ਗੱਲ ਕੀਤੀ। ਮੇਰੇ ਜੀਵਨ ਸਾਥੀ ਨੇ ਮੇਰਾ ਹੌਸਲਾ ਵਧਾਇਆ। ਉਹਨਾਂ ਨੇ ਕਿਹਾ, ਜੇ ਤੇਰੀ ਆਵਾਜ਼ ਵਿੱਚ ਤਾਕਤ ਹੈ, ਤੇਰੇ ਵਿਚਾਰ ਸੱਚੇ ਹਨ, ਤੈਨੂੰ ਚਿਹਰਾ ਦਿਖਾਉਣ ਦੀ ਕੋਈ ਲੋੜ ਨਹੀਂ। ਉਸੇ ਵੇਲੇ ਮੈਂ ਫੈਸਲਾ ਕੀਤਾ ਕਿ ਮੈਂ ਇੱਕ ਫੇਸਲੈਸ ਚੈਨਲ ਬਣਾਵਾਂਗੀ। ਸ਼ੁਰੂ ਵਿੱਚ ਮੈਂ ਸ਼ਾਰਟਸ ਤੇ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ। ਲੋਕਾਂ ਨੂੰ ਮੇਰੀਆਂ ਕਹਾਣੀਆਂ, ਮੇਰੇ ਵਿਚਾਰ, ਮੇਰੀ ਆਵਾਜ਼ ਪਸੰਦ ਆਉਣ ਲੱਗੀ। ਫਿਰ ਮੈਂ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ। ਕੁਝ ਸਮੇਂ ਬਾਅਦ ਮੈਂ ਫੇਸਲੈਸ ਲਾਈਵ ਵੀ ਕਰਨਾ ਸ਼ੁਰੂ ਕੀਤਾ। ਸ਼ੁਰੂ ਵਿੱਚ ਡਰ ਸੀ, ਪਰ ਜਿਵੇਂ-ਜਿਵੇਂ ਲੋਕਾਂ ਦਾ ਪਿਆਰ ਮਿਲਿਆ, ਵਿਸ਼ਵਾਸ ਵੱਧਦਾ ਗਿਆ। ਮੇਰੀਆਂ ਬਹੁਤ ਸਾਰੀਆਂ ਭੈਣਾਂ ਵੀ ਇਹੀ ਸੋਚਦੀਆਂ ਹਨ ਕਿ YouTube ਕਾਰਨ ਆਪਣਾ ਨਾਮ ਬਣਾਉਣ, ਪਰ ਡਰਦੀਆਂ ਹਨ। ਕੋਈ ਪਰਿਵਾਰ ਦੀ ਸਹਿਮਤੀ ਨਾਲ ਚਿਹਰਾ ਦਿਖਾ ਕੇ ਚੈਨਲ ਚਲਾਉਂਦੀਆਂ ਹਨ ਤੇ ਆਪਣੀ ਮੰਜ਼ਿਲ ਤੱਕ ਪਹੁੰਚ ਜਾਂਦੀਆਂ ਹਨ। ਕੁਝ ਭੈਣਾਂ ਅਜੇ ਵੀ ਇਸ ਡਰ ਨਾਲ ਆਪਣੀਆਂ ਖੁਆਇਸ਼ਾਂ ਦਬਾ ਲੈਂਦੀਆਂ ਹਨ ਕਿ ਉਹ ਚਿਹਰਾ ਨਹੀਂ ਦਿਖਾਉਣਾ ਚਾਹੁੰਦੀਆਂ। ਪਰ ਭੈਣੋ, ਮੈਂ ਤੁਹਾਨੂੰ ਆਪਣੇ ਤਜਰਬੇ ਤੋਂ ਕਹਿਣਾ ਚਾਹੁੰਦੀ ਹਾਂ, ਚਿਹਰਾ ਦਿਖਾਉਣਾ ਜ਼ਰੂਰੀ ਨਹੀਂ। ਜੇ ਤੁਸੀਂ ਆਪਣੀ ਆਵਾਜ਼, ਆਪਣੀ ਸੋਚ ਤੇ ਆਪਣਾ ਕੰਟੈਂਟ ਦਿੰਦੇ ਹੋ ਤਾਂ ਚੈਨਲ ਵੀ ਮੋਨੋ ਹੋਵੇਗਾ। ਇਹ ਸਭ ਅਫਵਾਹਾਂ ਹਨ ਕਿ ਫੇਸਲੈਸ ਚੈਨਲ ਮੋਨੋ ਨਹੀਂ ਹੁੰਦੇ। ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਮੇਰੇ ਚੈਨਲ ਤੇ ਕੋਈ ਵੀਡੀਓ, ਕੋਈ ਸ਼ਾਰਟ ਜਾਂ ਕੋਈ ਵੀ ਲਾਈਵ ਦੇ ਵਿੱਚ ਤੁਹਾਨੂੰ ਮੇਰਾ ਫੇਸ ਦਿਖਾਈ ਨਹੀਂ ਦੇਵੇਗਾ। ਮੇਰਾ ਚੈਨਲ ਉੱਨੀ ਅਗਸਤ ਨੂੰ ਮੋਨੋਟਾਈਜ਼ ਹੋਇਆ ਸੀ। ਇਹ ਅਫਵਾਹਾਂ ਪੰਦਰਾਂ ਜੁਲਾਈ ਤੋਂ ਸ਼ੁਰੂ ਹੋ ਰਹੀਆਂ ਹਨ। YouTube ਸਿਰਫ ਇੱਕ ਗੱਲ ਕਹਿੰਦਾ ਹੈ, ਆਪਣੀ ਮਿਹਨਤ ਕਰੋ, ਕਿਸੇ ਦਾ ਕੰਟੈਂਟ ਚੱਕ ਕੇ ਨਾ ਪਾਵੋ, ਚਾਹੇ ਤੁਹਾਡੀ ਆਵਾਜ਼ ਹੋਵੇ, ਚਾਹੇ ਤੁਹਾਡੀ ਵੀਡੀਓਜ਼। ਇੱਕ ਚੀਜ਼ ਆਪਣੀ ਦਿਓ, ਫਿਰ ਤੁਸੀਂ ਬੇਫਿਕਰ ਹੋ ਕੇ ਫੇਸਲੈਸ ਵੀ ਕੰਮ ਕਰ ਸਕਦੇ ਹੋ। ਮੈਨੂੰ ਪਤਾ ਹੈ ਬਹੁਤ ਸਾਰੀਆਂ ਭੈਣਾਂ ਦੇ ਮਨ ਵਿੱਚ ਹੁਣ ਵੀ ਇਹ ਸਵਾਲ ਹੈ ਕਿ ਲਾਈਵ ਫੇਸਲੈਸ ਹੋ ਸਕਦਾ ਹੈ? ਜੀ ਹਾਂ, ਹੋ ਸਕਦਾ ਹੈ। ਜਦੋਂ ਤੁਸੀਂ ਲਾਈਵ ਕਰਦੇ ਹੋ ਤਾਂ ਤੁਹਾਡੀ ਆਵਾਜ਼ ਹੀ ਤੁਹਾਡਾ ਚਿਹਰਾ ਬਣਦੀ ਹੈ। ਤੁਹਾਡੀ ਆਵਾਜ਼ ਤੁਹਾਡਾ ਸੰਦੇਸ਼ ਲੋਕਾਂ ਤੱਕ ਪਹੁੰਚਾਉਂਦੀ ਹੈ। ਇਹ ਸਾਰੀ ਜਾਣਕਾਰੀ ਮੈਂ ਆਪਣੇ ਤਜਰਬੇ ਤੋਂ ਸਾਂਝੀ ਕਰ ਰਹੀ ਹਾਂ। ਮੈਂ ਕੋਈ ਵੱਡੀ ਸੈਲੀਬ੍ਰਿਟੀ ਨਹੀਂ ਹਾਂ। ਮੈਂ ਵੀ ਤੁਹਾਡੇ ਵਰਗੀ ਇੱਕ ਆਮ ਘਰ ਦੀ ਕੁੜੀ ਹਾਂ, ਜਿਸ ਨੇ ਆਪਣੀਆਂ ਖੁਆਇਸ਼ਾਂ ਨੂੰ ਪੂਰੀ ਕਰਨ ਦੀ ਹਿੰਮਤ ਕੀਤੀ। ਭੈਣੋ, ਜੇ ਤੁਸੀਂ ਵੀ ਆਪਣੀ ਅਸਲੀਅਤ ਨਾਲ, ਆਪਣੀ ਮਿਹਨਤ ਨਾਲ ਕੰਮ ਕਰੋਗੀਆਂ ਤਾਂ ਤੁਹਾਡਾ ਵੀ ਚੈਨਲ ਮੋਨੋ ਹੋਵੇਗਾ। ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ। ਆਪਣਾ ਕੰਟੈਂਟ ਪਾਓ, ਆਪਣੀ ਆਵਾਜ਼ ਪਾਓ, ਸੱਚੇ ਦਿਲ ਨਾਲ ਮਿਹਨਤ ਕਰੋ। ਅੱਜ ਮੈਂ ਤੁਹਾਡੇ ਨਾਲ ਸਿਰਫ ਆਪਣੀ ਕਹਾਣੀ ਨਹੀਂ ਸਾਂਝੀ ਕੀਤੀ, ਬਲਕਿ ਮੈਂ ਤੁਹਾਨੂੰ ਪ੍ਰੇਰਨਾ ਦੇਣ ਦੀ ਕੋਸ਼ਿਸ਼ ਕੀਤੀ। ਮੈਂ ਚਾਹੁੰਦੀ ਹਾਂ ਪੰਜਾਬ ਦੀ ਹਰ ਭੈਣ, ਹਰ ਕੁੜੀ ਆਪਣੇ ਸੁਪਨੇ ਪੂਰੇ ਕਰੇ। YouTube ਸਿਰਫ ਪੈਸਾ ਕਮਾਉਣ ਦਾ ਸਾਧਨ ਨਹੀਂ, ਇਹ ਇੱਕ ਮੰਚ ਹੈ ਆਪਣੇ ਵਿਚਾਰ, ਆਪਣੇ ਤਜਰਬੇ ਤੇ ਆਪਣੀ ਕਲਾ ਨੂੰ ਲੋਕਾਂ ਤੱਕ ਪਹੁੰਚਾਉਣ ਦਾ। ਮੈਨੂੰ ਖੁਸ਼ੀ ਹੈ ਕਿ ਮੈਂ ਆਪਣਾ ਸੁਪਨਾ ਪੂਰਾ ਕੀਤਾ, ਪਰ ਇਸ ਤੋਂ ਵੱਧ ਖੁਸ਼ੀ ਇਸ ਗੱਲ ਦੀ ਹੋਵੇਗੀ ਜੇ ਮੇਰੀਆਂ ਗੱਲਾਂ ਸੁਣ ਕੇ ਇੱਕ ਵੀ ਭੈਣ ਆਪਣਾ ਡਰ ਛੱਡ ਕੇ ਆਪਣਾ ਚੈਨਲ ਸ਼ੁਰੂ ਕਰੇ। ਮੈਨੂੰ ਪਤਾ ਹੈ ਰਾਹ ਆਸਾਨ ਨਹੀਂ। ਲੋਕ ਕਹਿੰਦੇ ਹਨ ਇਹ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ। ਪਰ ਭੈਣੋ, ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਇਹ ਵੀ ਯਾਦ ਰੱਖੋ, ਜੋ ਤੁਸੀਂ ਪਾਉਂਦੇ ਹੋ ਉਹੀ ਤੁਸੀਂ ਬਣਦੇ ਹੋ। ਜੇ ਤੁਸੀਂ ਨਕਲ ਕਰੋਗੇ, ਨਕਲ ਵਾਲਾ ਨਤੀਜਾ ਮਿਲੇਗਾ। ਜੇ ਤੁਸੀਂ ਅਸਲ ਮਿਹਨਤ ਕਰੋਗੇ ਤਾਂ ਅਸਲ ਸਫਲਤਾ ਮਿਲੇਗੀ। ਅੰਤ ਵਿੱਚ ਮੈਂ ਤੁਹਾਨੂੰ ਫਿਰ ਯਾਦ ਦਿਵਾਉਣਾ ਚਾਹੁੰਦੀ ਹਾਂ, ਫੇਸਲੈਸ ਚੈਨਲ ਮੋਨੋਟਾਈਜ਼ ਹੁੰਦਾ ਹੈ। ਮੇਰਾ ਆਪਣਾ ਤਜਰਬਾ ਸਾਬਤ ਕਰਦਾ ਹੈ। ਤੁਹਾਨੂੰ ਸਿਰਫ ਸੱਚੀ ਮਿਹਨਤ, ਆਪਣੀ ਆਵਾਜ਼ ਤੇ ਆਪਣਾ ਕੰਟੈਂਟ ਦੇਣਾ ਹੈ। ਜੇ ਮੇਰੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ, ਜੇ ਮੇਰੀਆਂ ਗੱਲਾਂ ਤੁਹਾਡੇ ਦਿਲ ਤੱਕ ਪਹੁੰਚੀਆਂ, ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਅੱਗੇ ਤੁਹਾਨੂੰ ਕਿਹੜੀ ਜਾਣਕਾਰੀ ਚਾਹੀਦੀ ਹੈ, ਕਮੈਂਟ ਕਰਕੇ ਦੱਸੋ। ਤੁਹਾਡਾ ਹਰ ਕਮੈਂਟ, ਹਰ ਸੁਝਾਅ ਮੇਰੇ ਲਈ ਹੌਸਲਾ ਬਣਦਾ ਹੈ। ਜੇ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਅਣਜਾਣ ਸਮਝ ਕੇ ਮਾਫ ਕਰਨਾ। ਤੁਹਾਡਾ ਦਿਨ ਚੰਗਾ ਬੀਤੇ, ਵਾਹਿਗੁਰੂ ਜੀ ਦੀ ਮਿਹਰ ਤੁਹਾਡੇ ਤੇ ਰਹੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।